ਕੱਲ੍ਹ ਅਸੀਂ ਸੂਬੇ ਦੇ ਚੋਣ ਕਮਿਸ਼ਨ ਨੂੰ ਜਾ ਕੇ ਤੇ ਆਪਣੇ ਖਦਸ਼ੇ ਜ਼ਾਹਰ ਕਰਕੇ ਆਏ ਸੀ ਕਿ ਕੱਲ੍ਹ ਆਖਰੀ ਦਿਨ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਰੋਕਿਆ ਜਾਏਗਾ। ਔਰ ਜੋ ਅਸੀਂ ਖਦਸ਼ੇ ਜ਼ਾਹਰ ਕੀਤੇ ਸੀ, ਅੱਜ ਉਸ ਤੋਂ ਵੀ ਵੱਧ ਜਿਹੜਾ ਡੈਮੋਕ੍ਰੇਸੀ ਦਾ ਮਰਡਰ ਹੈ, ਉਹ ਭਗਵੰਤ ਮਾਨ ਸਰਕਾਰ ਦੀ ਸ਼ਹਿ ਦੇ ਉੱਤੇ Punjab ਦੇ ਵਿੱਚ ਕੀਤਾ ਜਾ ਰਿਹਾ। ਮੋਗਾ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ, ਸਾਰੇ ਦੇ ਸਾਰੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਸੜਕਾਂ ਦੇ ਉੱਤੇ ਖਿਲਰੇ ਹੋਏ ਆ, ਫਟੇ ਹੋਏ ਆ, ਕੋਈ ਪ੍ਰਸ਼ਾਸਨ ਨਾਂ ਦੀ ਉੱਥੇ ਚੀਜ਼ ਨਜ਼ਰ ਨਹੀਂ ਆਉਂਦੀ। ਧਰਮਕੋਟ ਦੇ ਵਿੱਚ ਅਸੀਂ ਵੀਡੀਓ ਨਾਲ ਦੀ ਨਾਲ ਜਾਰੀ ਕੀਤੀਆਂ ਕਿ ਕੋਲ ਖੜ੍ਹ ਕੇ ਪੁਲਿਸ ਜਿਹੜੀ ਹੈ ਲੇਡੀ ਦੇ ਜਿਹੜੇ ਆ ਉਹ ਨਾਮਜ਼ਦਗੀ ਪੱਤਰ ਖੁਹਾ ਰਹੀ ਹੈ, ਉਹ ਮੂੰਹ ਦੇ ਉੱਤੇ ਖੜ੍ਹੀ ਲੇਡੀ ਉਹਨਾਂ ਦੇ ਕਹਿ ਰਹੀ ਹੈ ਕਿ ਇਹ ਜ਼ਿੰਮੇਵਾਰ ਨੇ, ਇਹਨਾਂ ਨੇ ਮੇਰੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਖੁਹਾਏ ਆ। ਉੱਥੇ ਲਾਈਨ 'ਚ ਲੱਗੇ ਬੰਦਿਆਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ ਔਰ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀ ਉਹਨਾਂ ਨੂੰ ਅਰੈਸਟ ਕਰਕੇ ਤੇ ਜਿਹੜਾ ਥਾਣੇ ਲਿਜਾਇਆ ਗਿਆ ਤਾਂ ਜੋ ਨਾਮਜ਼ਦਗੀ ਪੱਤਰ ਦਾਖਲ ਨਾ ਕਰ ਸਕਣ। ਮਜੀਠਾ ਦੇ ਵਿੱਚ ਵੀ ਮਜੀਠਾ ਸਾਹਿਬ ਨੇ ਹੁਣੇ ਵੀਡੀਓ ਜਾਰੀ ਕੀਤੀ ਹੈ ਕਿ ਜਿਹੜੇ ਰੂਲਿੰਗ ਪਾਰਟੀ ਦੇ ਚਹੇਤੇ ਨੇ ਉਹ ਤਾਂ ਪਿਛਲੀਆਂ ਖਿੜਕੀਆਂ ਦੇ ਵਿੱਚੋਂ ਦੀ ਨਾਮਜ਼ਦਗੀ ਜਾ ਕੇ ਦਾਖਲ ਕਰ ਰਹੇ ਆ ਤੇ ਬਾਕੀਆਂ ਨੂੰ ਨੇੜੇ ਵੀ ਨਹੀਂ ਲੱਗਣ ਦਿੱਤਾ ਜਾਂਦਾ। ਇਸੇ ਤਰ੍ਹਾਂ ਭਿੱਖੀਵਿੰਡ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ। ਕੋਈ ਇਹੋ ਜਿਹਾ ਥਾਂ ਨਹੀਂ ਜਿੱਥੇ ਵਾਇਲੈਂਸ ਦੀਆਂ ਖਬਰਾਂ ਜਿਹੜੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਪੱਧਰ 'ਤੇ ਆ ਰਹੀਆਂ। ਅਸੀਂ ਜਿਹੜਾ ਚੋਣ ਕਮਿਸ਼ਨ ਹੈ ਉਹਨੂੰ ਮੈਂ ਬੇਨਤੀ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਇਹ ਹੋਇਆ, ਇੱਕ ਤਾਂ ਪ੍ਰਸ਼ਾਸਨ ਦੇ ਜਿਨ੍ਹਾਂ ਅਧਿਕਾਰੀਆਂ ਦੀ ਮਿਲੀ ਭੁਗਤ ਹੈ ਜਾਂ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ, ਉਹਨਾਂ ਨੂੰ ਸਖਤੀ ਨਾਲ ਅੱਜ ਹੀ ਐਕਸ਼ਨ ਲਓ ਔਰ ਜਿੱਥੇ ਕਾਗਜ਼ ਪਾੜੇ ਗਏ ਆ ਉਹਨਾਂ ਨੂੰ ਸਮਾਂ ਦਿਓ ਕਿ ਦੁਬਾਰਾ ਉਹ ਨੋਮੀਨੇਸ਼ਨ ਆਪਣੀ ਫਾਈਲ ਕਰ ਸਕਣ। ਔਰ ਜਿਹੜਾ ਅਗਲਾ ਖਦਸ਼ਾ ਹੈ ਕਿ ਜਿਉਂ ਜਿਉਂ 3 ਵਜੇ ਦਾ ਟਾਈਮ ਨੇੜੇ ਹੋਣਾ, ਇਹ ਪ੍ਰਸ਼ਾਸਨ ਨੂੰ ਹੁਣ ਤੋਂ ਹੀ ਜ਼ਿੰਮੇਵਾਰ ਬਣਾਇਆ ਜਾਵੇ ਐਸਐਸਪੀਆਂ ਨੂੰ ਕਿ ਹਰ ਬੰਦਾ ਭਾਵੇਂ ਸ਼ਾਮ ਤੱਕ ਲਾਈਨਾਂ ਲੱਗੀਆਂ ਰਹਿਣ, ਸਾਰਿਆਂ ਦੇ ਨੋਮੀਨੇਸ਼ਨ ਪੱਤਰ ਦਾਖਲ ਹੋਣੇ ਚਾਹੀਦੇ। ਪਰ ਬਹੁਤ ਅਫਸੋਸ ਹੈ ਕਿ ਜੋ ਹਾਲਾਤ ਚੱਲ ਰਹੇ ਆ, ਇਹ ਡੈਮੋਕ੍ਰੇਸੀ ਦਾ ਬਹੁਤ ਵੱਡਾ ਮਰਡਰ ਹੈ। ਇੱਦੋਂ ਤਾਂ ਸਰਕਾਰ ਉੱਦਾਂ ਹੀ ਐਲਾਨ ਕਰਦੀ ਕਿ ਅਸੀਂ ਸਾਰੀਆਂ ਚੀਜ਼ਾਂ ਜਿੱਤ ਲਈਆਂ। ਇੱਦਾਂ ਦੀ ਇਲੈਕਸ਼ਨ ਕਰਾਉਣ ਦਾ ਕੀ ਫਾਇਦਾ?